ਬਹੁਤ ਸੋਹਣੇ ਸੂਟ ਲੈ ਕੇ ਆਏ ਜੀ ਏਕੇ ਟੈਕਸ ਬ੍ਰਾਂਡ ਦੇ ਬਾਟਮ ਵਰਕ ਵਾਲੇ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ। ਪਿਓਰ ਗੀਜ਼ਾ ਕਾਟਨ ਹੁੰਦੀ ਹੈ ਜੀ ਇਹਦੀ। ਏਕੇ ਟੈਕਸ ਦੀ ਪ੍ਰਿੰਸੈਸ ਕਲੈਕਸ਼ਨ ਦੇ ਉੱਪਰ ਐਮਬ੍ਰੋਇਡਰੀ ਆਈ ਹੈ। ਸ਼ਰਟ ਆਊਗੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਦੀ ਜੀ। ਬਹੁਤ ਸੋਹਣਾ ਡਿਜੀਟਲ HD print ਨੇ, ਬਹੁਤ ਸੋਹਣੇ ਪ੍ਰਿੰਟ ਹੋਏ ਨੇ ਜੀ, ਡਿਜ਼ਾਈਨ ਆਏ ਨੇ ਬਹੁਤ ਸੋਹਣੇ। ਚੈੱਕ ਕਰ ਲਓ ਜੀ ਸਟੈਂਪ, ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸੈਸ ਕਲੈਕਸ਼ਨ। ਬਾਟਮ ਦੇ ਵਰਕ ਆਊ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ। ਬਾਟਮ ਖੋਲ ਕੇ ਦਿਖਾਓ। ਬਹੁਤ ਸੋਹਣੀ ਬਾਟਮ, ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਪੌਂਚੇ ਦੇ ਵਰਕ ਹੈ, ਨਾਲ ਦੁਪੱਟਾ ਆਊ ਮਸਲੀਨ ਦਾ ਜੀ। ਫੋਰ ਸਾਈਡ ਕੱਟ ਵਰਕ ਹੈ ਦੁਪੱਟੇ ਦੀ, ਮਸਲੀਨ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ ਦੁਪੱਟੇ ਤੇ। ਤੇ ਬਾਟਮ ਤੇ ਆਊਗਾ ਵਰਕ ਜੀ, ਬਹੁਤ ਸੋਹਣਾ ਬਾਟਮ ਤੇ ਵਰਕ ਆਊਗਾ ਜੀ। ਤੁਹਾਨੂੰ ਇਸ ਤੋਂ ਬਾਅਦ ਡਿਜ਼ਾਈਨ ਦਿਖਾਉਣਾ, ਦੇਖੋ ਬਾਟਮ ਦੇ ਪੌਂਚੇ ਤੇ ਵਰਕ ਆਊ, ਸ਼ੈਡੋ ਪ੍ਰਿੰਟ ਦੀ ਬਾਟਮ ਹੈ 2.5 ਮੀਟਰ ਦੀ, ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸੈਸ ਕਲੈਕਸ਼ਨ ਹੈ, ਸੁਪਰ ਡਿਜ਼ਾਈਨਿੰਗ ਹੈ। ਫਸਟ ਕਲਰ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਆਊਗਾ ਜੀ, ਫਰੋਜ਼ੀਆ ਟੋਨ ਹੈ। ਨੈਕਸਟ ਦੇਖੋ ਪਿਸਤਾ ਕਲਰ ਆ ਗਿਆ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਬਾਟਮ ਤੇ ਵਰਕ ਹੈ, ਪ੍ਰਾਈਸ 1350 ਜੀ। ਮਾਰਕੀਟ ਰੇਟ ਲੈਣਾ 1800 ਜਾਂ 1900 ਹੈ ਜੀ, ਪ੍ਰਾਈਸ 1350। ਅਲੀਸ਼ੇਰ ਸ਼ੋਰੂਮ ਭੀਖੀ ਦੇ ਇਹੀ ਰੇਟਾਂ ਦੇ ਫਾਇਦੇ ਨੇ ਜੀ। ਪੇਜ ਫੋਲੋ ਕਰ ਲਓ, ਜਿਹੜਾ ਸਾਹਮਣੇ ਫੋਲੋ ਦਾ ਬਟਨ ਦਿਖ ਰਿਹਾ ਉਹਨੂੰ ਪ੍ਰੈਸ ਕਰ ਦਿਓ ਜੀ। ਔਰ ਡੇਲੀ ਨਵੀਂ ਨਵੀਂ ਅਪਡੇਟ ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪ੍ਰਾਈਸ 1350 ਜੀ। ਥਰਡ ਕਲਰ ਆ ਗਿਆ, ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਜੀ ਕਲਰ ਆਇਆ, ਦੇਖੋ ਜੀ ਕਿੰਨਾ ਸੋਹਣਾ ਸਕਿਨ ਗੋਲਡਨ ਜਿਹਾ ਕਲਰ ਹੈਗਾ, ਡਿਜ਼ਾਈਨ ਨਵਾਂ ਆ ਗਿਆ ਇਹਦੇ ਵਿੱਚ। ਇਹ ਦੋ ਡਿਜ਼ਾਈਨ ਆਪਣੇ ਕੋਲ ਆਏ ਨੇ ਅੱਜ। ਬਾਟਮ ਤੇ ਵਰਕ ਹੈ, ਦੁਪੱਟਾ ਮਸਲੀਨ ਦਾ ਜੀ। ਨੈਕਸਟ ਕਲਰ ਦਿਖਾਓ ਜੀ। ਇਹਦੇ ਵਿੱਚ ਆ ਗਿਆ ਜੀ ਬਾਟਮ ਤੇ ਵਰਕ, ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਜੀ, ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਤਿੰਨ ਕਲਰ ਇਹਦੇ ਵਿੱਚ ਨੇ ਜੀ, ਗ੍ਰੇ ਆ ਗਿਆ ਜਿਵੇਂ। ਨੈਕਸਟ ਕਲਰ ਦਿਖਾਓ ਜੀ, ਕਰੀਮ ਸ਼ੇਡ ਦੇ ਵਿੱਚ ਆ ਗਿਆ ਜੀ, ਸਰਦਾਰੀ ਕਲਰ ਕਰੀਮ ਸ਼ੇਡ, ਬਹੁਤ ਸੋਹਣਾ ਸੂਟ ਹੈ ਜੀ, ਬਾਟਮ ਦੇ ਪੌਂਚੇ ਤੇ ਵਰਕ ਹੈ।